ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕਰੀਬ ਅੱਠ ਸਾਲ ਪਹਿਲਾਂ ਇਸ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ 'ਤੇ ਇੱਕ ਬਹੁਤ ਵੱਡਾ ਪਾਪ ਹੋਇਆ, ਜਦੋਂ ਕਿ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇੱਕ ਕਾਰਾ ਵਾਪਰਿਆ, ਜਿਹਦੇ ਵਿੱਚ ਇਹ ਗੱਲ ਕਹੀ ਜਾਂਦੀ ਰਹੀ ਕਿ ਸੌਦਾ ਸਾਧ ਦਾ ਇਸ ਦੇ ਵਿੱਚ ਸ਼ਮੂਲੀਅਤ ਆ, ਉਹਦੇ ਲੋਕਾਂ ਦੀ ਸ਼ਮੂਲੀਅਤ ਆ। ਸਰਕਾਰਾਂ ਆਈਆਂ, ਆਉਣ ਤੋਂ ਪਹਿਲਾਂ ਆਪਦੇ ਮੈਨੀਫੈਸਟੋ ਦੇ ਵਿੱਚ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਇਨਸਾਫ ਦਿਵਾਉਣ ਦੀਆਂ ਗੱਲਾਂ ਹੋਈਆਂ, ਚਾਹੇ ਕੈਪਟਨ ਸਾਹਿਬ ਆਏ, ਚੰਨੀ ਸਾਹਿਬ ਆਏ ਜਾਂ ਆ ਮੌਜੂਦਾ ਕੇਜਰੀਵਾਲ ਇੱਥੇ ਪੰਜਾਬ 'ਚ ਇੱਕ ਮੌਕਾ ਲੈਣ ਲਈ ਆਇਆ। ਦਾਅਵੇਦਾਰੀਆਂ ਬਹੁਤ ਰਹੀਆਂ, ਪਰ ਸਾਰੇ ਲੋਕਾਂ ਨੇ ਇਸ ਮਾਮਲੇ ਨੂੰ ਸਿਰਫ ਸਿਆਸਤ ਦੇ ਛੱਜ ਵਿੱਚ ਛੱਡਿਆ ਅਤੇ ਆਪਦਾ ਨਿੱਜੀ ਲਾਹਾ ਲੈਣ ਦੀ ਗੱਲ ਕੀਤੀ। ਬੜੀਆਂ ਕਮੇਟੀਆਂ ਬਣੀਆਂ, ਬੜੀਆਂ ਅਗਵਾਈਆਂ ਵੀ ਹੋਈਆਂ, ਪਰ ਕਿਸੇ ਤਣ ਪੱਤਣ ਗੱਲ ਅੱਜ ਵੀ ਦਿਖਾਈ ਨਹੀਂ ਦਿੰਦੀ। ਅੱਜ ਜਦੋਂ ਪ੍ਰਦੀਪ ਕਲੇਰ ਨਾਂ ਦਾ ਬੰਦਾ, ਜਿਹੜਾ ਕਿ ਸਰਸਾ ਜਿਹੜੀ ਹੈ ਸੌਦਾ ਸਾਧ ਦੀ ਜਿਹੜੀ ਕਮੇਟੀ ਦਾ, ਉੱਚ ਪੱਧਰੀ ਕਮੇਟੀ ਦਾ ਇੱਕ ਮੈਂਬਰ ਸੀ, ਜਿਨ੍ਹਾਂ ਨੂੰ ਇਹ ਡਿਊਟੀ ਲੱਗੀ ਸੀ, ਉਹਦੀ ਬਿਆਨਬਾਜ਼ੀ ਆਈ ਆ ਅਤੇ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਕਿ ਉਹਨੇ ਇਹ ਗੱਲ ਕਹੀ ਆ ਕਿ Honeypreet ਜਿਹੜੀ ਸੌਦਾ ਸਾਧ ਦੀ ਜਿਹੜੀ ਆ ਸਾਥਣ ਹੈ, ਉਸ ਨੇ ਇਹ ਗੱਲ ਕਹੀ ਹੈ ਕਿ ਇਹ Ram Rahim ਦੇ ਕਹਿਣ ਦੇ ਉੱਤੇ ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕਾਰਾ ਸੀ, ਇਹ ਇਸ ਨੂੰ ਅੰਜਾਮ ਦਿੱਤਾ ਗਿਆ। ਸੋ ਅੱਜ ਅਸੀਂ ਇਹ ਸਮਝਦੇ ਹਾਂ ਕਿ ਅੱਜ ਸਰਕਾਰ ਜਿਹੜੀ ਆਪਣੇ ਆਪ ਨੂੰ ਵੱਡੇ ਦਾਅਵੇਦਾਰੀ ਕਰਦੀ ਸੀ, ਉਹ ਇਸ ਮਾਮਲੇ 'ਤੇ ਜਦੋਂ ਇੱਕ ਸਬੂਤ ਹੀ ਆ ਗਿਆ ਅਤੇ ਗਵਾਹ ਨੇ ਇਹ ਗੱਲ ਜਿਹੜਾ ਸ਼ਾਮਲ ਆ ਉਸਨੇ ਇਸ ਗੱਲ ਨੂੰ ਇਕਬਾਲ ਕਰ ਲਿਆ, ਅਤੇ ਮੈਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਕੋਈ ਲੰਬੀ ਚੌੜੀ ਗੱਲ ਰਹਿ ਜਾਂਦੀ ਆ। ਸੋ ਅਸੀਂ ਆਸ ਕਰਾਂਗੇ ਕਿ ਇਹ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਇਸ ਮਾਮਲੇ ਦੀ ਗੰਭੀਰਤਾ ਨੂੰ ਲੈਂਦੇ ਆ ਜਲਦੀ ਤੋਂ ਜਲਦੀ ਸੁਨਾਰੀਆ ਜੇਲ੍ਹ ਵਿੱਚੋਂ Ram Rahim ਨੂੰ ਇੱਥੇ ਰਿਮਾਂਡ 'ਤੇ ਲੈ ਕੇ ਆਵੇ, ਨਾਲ Honeypreet ਨੂੰ ਰਿਮਾਂਡ 'ਤੇ ਲੈ ਕੇ ਆਵੇ। ਇਹ ਗੱਲ ਜਿਹੜੀ ਹੈ ਇਹ ਉਹਦਾ ਬਣਦਾ ਫਰਜ਼ ਹੈ ਜਿਹੜਾ ਕਿ ਉਹ ਉਹ ਅਦਾ ਕਰੇ। ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਬਾਰੇ ਵਿਸ਼ਵਾਸ ਦਿਵਾਇਆ ਕਿ ਜਿੱਥੇ ਵੀ ਇਸ ਸਬੰਧ ਦੇ ਵਿੱਚ ਕੇਸ ਲੱਗੇਗਾ, ਪ੍ਰਦੀਪ ਦੀ ਜਿਹੜੀ ਜਿਹੜੀ ਗਵਾਹੀ ਜਿੱਥੇ ਚੱਲੇਗੀ, ਉਸ ਦੇ ਵਿੱਚ ਜਿਹੜੀ ਵੀ ਜਿਰ੍ਹਾ ਹੋਏਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਿਹੜੇ ਵਕੀਲ ਨੇ ਉਹ ਉਸ ਮੌਕੇ 'ਤੇ ਹਾਜ਼ਰ ਹੋ ਕੇ ਇਸ ਕੇਸ ਨੂੰ ਹੋਰ ਮਜ਼ਬੂਤ ਕਰਨਗੇ ਅਤੇ ਜਿਹੜਾ ਇਹ ਵੱਡਾ ਦੁਖਾਂਤ ਵਾਪਰਿਆ, ਵੱਡਾ ਪਾਪ ਹੋਇਆ, ਇਹ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵਕੀਲਾਂ ਦਾ ਉਸ ਸਮੇਂ ਦੇ ਉੱਤੇ ਹਾਜ਼ਰ ਕਰੇਗੀ ਤਾਂ ਕਿ ਉਹਨਾਂ ਨੂੰ ਵੱਡੀਆਂ ਸਜ਼ਾਵਾਂ ਮਿਲ ਸਕਣ।